ਜਿਹਨੇ ਰੁਪਈਏ ਦਾ ਕੁਝ ਕੰਮ ਨਹੀਂ ਕਰਨਾ ਆਣ ਕੇ। ਝੂਠ ਦੀ ਇੱਕ ਲਿਮਿਟ ਹੁੰਦੀ ਆ, ਝੂਠ ਦੀ ਇੱਕ ਲਿਮਿਟ ਹੁੰਦੀ ਆ। ਏਨਾ ਵੀ ਕੋਰਾ ਝੂਠ ਨਹੀਂ ਬੋਲਣਾ ਚਾਹੀਦਾ ਬੰਦੇ ਨੂੰ। ਠੀਕ ਆ ਨਾ?
ਸਬਜ਼ੀ ਆਲੂ ਵਾਲੀ, ਇਹ ਕੀ ਆ ਪਰਸੋਂ ਵਾਲਾ, ਇਹ ਦਹੀਂ ਕਿ ਰਾਇਤਾ ਤੇ ਆ ਪਪੀਤਾ।
ਹੱਸ ਮੈਂ ਸਲੀ ਨਹੀਂ ਵੀਡੀਓ ਹੀ ਨਹੀਂ ਬਣੀ, ਮੈਂ ਇੰਨਾ ਕੁਝ ਬੋਲਤਾ।
ਓਏ ਹੋਏ, ਛੁੱਛੂ ਕਰਤਾ, ਛੁੱਛੂ ਛੁੱਛੂ ਕਰਤਾ ਤੂੰ, ਛੁੱਛੂ। ਓਏ ਉਹ ਰੁਕ ਜਾ।
ਹੱਸ ਮੈਂ ਸਲੀ ਨਹੀਂ ਵੀਡੀਓ ਹੀ ਨਹੀਂ ਬਣੀ, ਮੈਂ ਇੰਨਾ ਕੁਝ ਬੋਲਤਾ। ਤੋ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਨਵੇਂ ਵਲੌਗ ਦੇ ਵਿੱਚ। ਹੈ ਨਾ ਕੋਕੋ? ਕੋਕੋ ਹੈ ਨਾ? ਤੇ ਆ ਮੈਂ ਪਕੌੜਿਆਂ ਦੀ ਸਬਜ਼ੀ ਬਣਾਉਣੀ ਸ਼ੁਰੂ ਕਰਨ ਲੱਗੀ ਸੀਗੀ। ਇਹਨੂੰ ਮੈਂ ਪਾਣੀ 'ਚ ਡੁਬੋ ਕੇ ਰੱਖਤਾ ਆ ਤੋੜ ਕੇ, ਕਿਉਂਕਿ ਜੇ ਜ਼ਿਆਦਾ ਵੱਡੀ ਹੋਣ ਤਾਂ। ਤੇ ਇਹ ਮੈਂ ਕਦੇ ਨਹੀਂ ਸੀ ਖਾਧੀ, ਇਹ ਮੈਂ ਪਟਿਆਲੇ ਜਾ ਕੇ ਖਾਣੀ ਸ਼ੁਰੂ ਕੀਤੀ ਆ। ਉੱਦਾਂ ਵੀ ਇਹਨਾਂ ਨੇ ਕਹਿ ਰਹੇ ਸੀਗੇ ਵੀ ਮੈਂ ਖਾਣੀ ਆ, ਖਾਣੀ ਆ, ਖਾਣੀ। ਮੈਂ ਕਿਹਾ ਚਲੋ ਬਣਾ ਹੀ ਦੇਤੇ ਹੈ। ਤੋ ਬਸ ਹੁਣ ਇੰਨਾ ਕੁ ਖਲਾਰਾ ਪਿਆ ਹੋਇਆ ਹੈ, ਇਹਨੂੰ ਮੈਂ ਹੁਣ ਇੱਕ ਵਾਰੀ ਸਮੇਟਾਂਗੀ, ਜਦੋਂ ਮੈਂ ਤੜਕਾ ਲਾਉਂਗੀ ਫਿਰ ਮੈਂ ਰਸੋਈ ਸਾਫ਼ ਕਰਦੀ ਹੁੰਦੀ ਹਾਂ। ਤੇ ਹੁਣ ਫਿਰ ਮੈਂ ਬਣਾਉਂਦੀ ਹਾਂ। ਆ ਮੇਰੇ ਸਾਰੇ ਇਨਗਰੀਡੀਐਂਟ ਆ ਚੁੱਕੇ ਆ ਤੇ ਮੈਂ ਹੁਣ ਬਣਾਉਣੀ ਸਟਾਰਟ ਕਰਦੀ ਹਾਂ, ਫਿਰ ਮੈਂ ਤੁਹਾਨੂੰ ਮਿਲਦੀ ਹਾਂ ਜਲਦੀ। ਇਹ ਸਾਡੇ ਕੋਕੋ ਦਾ ਲੰਚ, ਬਨਾਨਾ ਤੇ ਪਪਾਇਆ, ਪਪੀਤਾ ਤੇ ਕੇਲਾ, ਹੈਲਦੀ। ਹੁਣ ਇਹ ਤੋਂ ਬਾਅਦ ਤੂੰ ਨਹਾਉਣਾ ਆ ਕੁਕੜੀ, ਕੁਕੜੀ ਤੇਰੀ ਸ਼ਾਮਤ ਹੋਣੀ ਆ ਇਹਦੇ ਤੋਂ ਬਾਅਦ। ਖਾ ਲਾ, ਤਾਂ ਹੀ ਪਹਿਲਾਂ ਦਿੱਤਾ ਵੀ ਇੰਜੋਏ ਕਰ ਲਾ। ਤੇ ਉਹ ਮੇਰੀ ਸਬਜ਼ੀ ਬਣ ਗਈ ਆ। ਤੇ ਉਹ ਦੂਜਾ ਪ੍ਰਾਣੀ ਦੀ ਸ਼ਕਲ ਵੀ ਮੈਂ ਦਿਖਾ ਦਿੰਨੀ ਆ ਜਿਹੜਾ ਬੈਠਾ ਆਰਾਮ ਨਾਲ। ਆਹਾ, ਜਿਹਨੇ ਰੁਪਈਏ ਦਾ ਕੁਛ ਕੰਮ ਨਹੀਂ ਕਰਨਾ, ਆਣ ਕੇ ਮੇਰੀ ਮਾਨਸਿਕ ਪਰੇਸ਼ਾਨੀ ਨੂੰ ਛੇੜ ਕੇ ਆਪ ਆਰਾਮ ਨਾਲ ਦੇਖਿਆ ਚਿੱਲ ਹੋ ਕੇ ਫੋਨ ਚਲਾ ਰਹੇ। ਇਹ ਬੰਦਿਆਂ ਦੀ ਖਾਸੀਅਤ ਹੁੰਦੀ ਆ। ਆ ਮੇਰੇ ਫੁੱਲ ਯਾਰ, ਇੰਨਾ ਵਧੀਆ ਫੁੱਲ ਖਿਲਿਆ ਹੋਇਆ ਸੀਗਾ, ਦੇਖੀ ਮੁਰਝਾ ਗਿਆ, ਥੱਲੇ ਨੂੰ ਹੀ ਹੋ ਗਿਆ ਵਿਚਾਰਾ। ਕਿਉਂਕਿ ਨਾ ਇੱਧਰ ਆ ਦੇਖੋ ਤੋੜ ਭੰਨ ਹੋ ਚੱਲ ਜਾਂਦੀ ਆ ਤੇ ਉਹ ਇੰਨੀ ਜ਼ਿਆਦਾ ਮਿੱਟੀ ਆ ਰਹੀ ਹੈ। ਮੈਂ ਡੇਲੀ ਪਾਣੀ ਤਾਂ ਪਾ ਰਹੀ ਹਾਂ ਇਹਨਾਂ ਨੂੰ, ਪਰ ਮਿੱਟੀ ਕਰਕੇ ਨਾ ਕੁਛ ਖਰਾਬ ਜਿਹੇ ਹੋ ਰਹੇ ਨੇ। ਆ ਵੀ ਇੰਨਾ ਸੋਹਣਾ ਹੋਇਆ ਸੀਗਾ, ਆਹ ਵੀ ਆ ਦੇਖੋ ਪੱਤੇ ਦੇ ਗੋਲੇ ਗੋਲੇ ਜਿਹੇ ਆ ਗਏ ਵਿੱਚ। ਆਹ ਟਮਾਟਰ ਹੋ ਪੀਲੇ ਉੱਕੇ ਹੀ ਹੋ ਗਏ ਪੀਲੇ ਯਾਰ। ਇਹ ਕੁਛ ਦੱਸੋ ਇਹਨਾਂ ਦਾ ਜੁਗਾੜ ਕੀ ਕਰੀਏ। ਆ ਵੀ ਮੁਰਝਾ ਗਿਆ। ਮੇਰੀ ਹੋ ਗਈ ਸਬਜ਼ੀ ਤਿਆਰ, ਹੁਣ ਬਣਾਉਂਦੇ ਹਾਂ ਰੋਟੀ। ਚਲੋ ਜੀ, ਆਪਣੀ ਲੰਚ ਬਰੰਚ ਤਿਆਰ ਹੋ ਗਿਆ ਹੈ ਜੀ। ਨੂਰ ਆ ਗਿਆ ਹੋਣਾ ਚਿਹਰੇ ਤੇ, ਕਿਉਂਕਿ ਅੱਜ ਕੀ ਆ ਇਹ? ਆਲੂ ਪਕੌੜੇ ਬਣੇ ਨੇ।
ਮੈਨੂੰ ਤਾਂ ਸਾਰੀਆਂ ਸਬਜ਼ੀਆਂ ਪਸੰਦ ਨੇ।
ਤੋਰੀਆਂ।
ਜਿਹੜੀ ਬਣਾ ਲਾ ਉਹ ਮੇਰੀ ਫੇਵਰੇਟ।
ਤੋਰੀਆਂ।
ਤੋਰੀਆਂ ਥੋੜ੍ਹੀਆਂ ਜਿਹੀਆਂ ਘੱਟ ਨੇ ਪਸੰਦ, ਪਰ ਉਹ ਖਾ ਲੈਂਦਾ, ਵਧੀਆ ਲੱਗਦੀ।
ਕੱਦੂ।
ਤੋਰੀ ਜੀ ਜੇ ਮਲਾਈ ਪਾ ਕੇ ਖਾਧੀ ਜਾਵੇ।
ਕੱਦੂ।
ਕੱਦੂ ਤਾਂ ਬਣਾਇਆ ਨਹੀਂ ਕਦੇ।
ਕਿਉਂ ਨਹੀਂ ਬਣਾਇਆ? ਮੈਂ ਬਣਾਇਆ ਖੱਟਾ ਮਿੱਠਾ।
ਕਦੋਂ? ਉਹ ਤਾਂ ਵਧੀਆ ਲੱਗਦਾ। ਮੈਸ਼
ਜਿਹੜੇ ਬੰਦੇ ਨੂੰ ਇੰਨਾ ਹੀ ਨਹੀਂ ਪਤਾ ਕਦੋਂ ਬਣਾਇਆ, ਉਹਨੂੰ ਇਹ ਕੀ ਤਾਂ ਪਤਾ ਹੋਊਗਾ ਕਿ ਵਧੀਆ ਬਣਿਆ ਸੀ।
ਭੜਥੇ ਵਾਂਗੂ ਬਣਾਵਾਂਗੇ।
ਝੂਠ ਦੀ ਇੱਕ ਲਿਮਿਟ ਹੁੰਦੀ ਆ, ਝੂਠ ਦੀ ਇੱਕ ਲਿਮਿਟ ਹੁੰਦੀ ਆ। ਇੰਨਾ ਵੀ ਕੋਰਾ ਝੂਠ ਨਹੀਂ ਬੋਲਣਾ ਚਾਹੀਦਾ ਬੰਦੇ ਨੂੰ।
ਹਾਂ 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 ਹਾਂ।
ਸਮਝ ਆਈ ਗੱਲ? ਬਹੁਤ ਆਹੀ ਕਿ ਬਹੁਤ ਟੇਸਟੀ ਹੁੰਦਾ ਆ ਉਹ।
ਝੂਠ ਕਿਹੜਾ ਬੋਲਿਆ ਮੈਂ? ਕੱਦੂ ਮੈਨੂੰ ਟੇਸਟੀ ਲੱਗਦਾ ਜੇ ਭੜਥੇ ਵਾਂਗੂ ਬਣਾਇਆ ਜਾਵੇ।
ਕੱਦੂ ਭਰਥੇ ਵਾਂਗੂ ਬਣਾਇਆ ਜਾਵੇ।
ਮੈਸ਼ ਕਰਕੇ।
ਹਾਂ, ਤਾਂ ਉੱਦਾਂ ਦਾ ਹੀ ਬਣਾਇਆ ਸੀ ਮੈਂ।
ਹਾਂ, ਫਿਰ ਉਹ ਵਧੀਆ ਲੱਗਦਾ।
ਓਕੇ, ਕੋਈ ਹੋਰ ਨਵੀਂ ਤਾਜ਼ੀ ਦੱਸ ਦਿਓ ਜਨਤਾ ਨੂੰ।
ਅੱਜ ਤਾਂ ਇਹ ਬਣਾ ਲਿਆ, ਕੱਲ੍ਹ ਨੂੰ ਕੀ ਬਣਾਉਣਾ? ਕੱਲ੍ਹ ਨੂੰ ਮੈਂ ਤੈਨੂੰ ਦੱਸੂਗਾ ਕੀ ਬਣਾਉਣਾ, ਫਿਰ ਉਹ ਬਣਾਵਾਂਗੇ, ਠੀਕ ਹੈ? ਤੇ ਕੰਮ ਤੇਰਾ ਸੌਖਾ ਕਰਦਾ ਮੈਂ ਵੀ ਤੂੰ ਸੋਚੀ ਜਾਵੇ ਕੀ ਬਣਾਉਣਾ, ਕੀ ਬਣਾਉਣਾ, ਕੀ ਬਣਾ, ਹਾਏ ਕੀ ਬਣਾਉਣਾ।
ਠੀਕ ਆ।
ਮੈਂ ਹੀ ਦੱਸ ਦੇਣਾ ਕੀ ਬਣਾਉਣਾ, ਉਹ ਬਣਾ ਲਓ, ਟੈਨਸ਼ਨ ਫਰੀ।
ਤੇ ਜੋ ਤੁਸੀਂ ਕਹਿਣਾ ਹੁੰਦਾ ਨਾ, ਉਹ ਮੈਂ ਖਾਂਦੀ ਨਹੀਂ।
ਚੱਲ ਤੂੰ ਐਂ ਕਰ, ਕੱਲ੍ਹ ਮੈਂ ਤੈਨੂੰ ਲਿਆ ਕੇ ਦਊਂਗਾ
ਕਰੇਲੇ, ਮੈਂ ਕਰੇਲੇ ਬਣਾਉਂਗੀ।
ਕਾਲੀ ਤੋਰੀ।
ਹਾਂ, ਠੀਕ ਆ।
ਬਹੁਤ ਵਧੀਆ ਗੱਲ।
ਇਹ ਜਿਹੜੀ ਰੋਟੀ ਆ ਨਾ, ਇਹ ਕੋਕੋ ਦੀ ਆ, ਹੈ ਨਾ ਕੋਕੋ? ਇਹ ਕਿਸੇ ਹੋਰ ਨੇ ਨਹੀਂ ਖਾਣੀ ਰੋਟੀ ਕੋਕੋ ਦੀ। ਸੁਣਦੀ ਨਹੀਂ ਕੋਕੋ। ਓਏ ਗੁੱਡੂ, ਆ ਲੈ ਰੋਟੀ ਖਾ ਲੈ ਪੁੱਤ। ਤੂੰ ਬੋਲੀ ਹੋ ਗਈ ਆ? ਆਵਾਜ਼ ਨਹੀਂ ਸੁਣਾਈ ਦੇ ਰਹੀ ਕਾ ਤੁਹਾਰੇ ਕਾਨੋਂ ਮੇ? ਗੁੱਡੂ ਨਾ ਅੱਜ ਥੋੜਾ ਉਦਾਸ ਉਦਾਸ ਲੱਗ ਰਿਹਾ ਮੈਨੂੰ, ਪਤਾ ਨਹੀਂ ਕਿਉਂ। ਆ ਲੈ ਗੁੱਡੂ, ਨਹੀਂ ਆਂਦੀ। ਆ ਲੈ।
ਰੋਟੀ ਆਪਾਂ ਖਾ ਲਈ ਅੱਜ ਤਾਂ 3:30 ਵਜੇ ਖਾ ਲਈ, ਛੇਤੀ ਖਾ ਲਈ ਅੱਜ, ਭੁੱਖ ਛੇਤੀ ਲੱਗ ਗਈ ਸੀਗੀ। ਦੱਸਿਆ ਸੀ ਨਾ ਪਹਿਲਾਂ ਤੁਹਾਨੂੰ, ਕੁਛ ਨਹੀਂ ਪਤਾ, ਜਦੋਂ ਭੁੱਖ ਲੱਗਦੀ ਉਦੋਂ ਹੀ ਰੋਟੀ ਖਾਣੀ ਆ, ਜਦੋਂ ਨੀਂਦ ਆਉਂਦੀ ਉਦੋਂ ਹੀ ਸੌਣਾ। ਵੈਸੇ ਤਾਂ ਜਦੋਂ ਨੀਂਦ ਕੀ ਆਉਂਦੀ ਸਵੇਰੇ ਹੀ ਆਉਂਦੀ ਹੈ, ਸ਼ਾਮ ਨੂੰ ਡਿਊਟੀ ਹੁੰਦੀ ਹੈ। ਅੱਛਾ ਜੀ, ਅੱਛਾ ਜੀ, ਅੱਛਾ ਜੀ। ਇਹਦੀ ਜ਼ਿੰਦਗੀ ਜ਼ਰੂਰ ਝੰਡ ਕਰ ਰੱਖੀ ਆਪਾਂ। ਆਪਾਂ ਚਲੇ ਜਾਂਦੇ ਸ਼ਾਮ ਨੂੰ ਕੰਮ 'ਤੇ, ਸਵੇਰੇ ਆਉਂਦੇ ਹਾਂ, ਸਵੇਰੇ ਆ ਕੇ ਫੇਰ ਆਪਾਂ ਸੋ ਜਾਂਦੇ ਹਾਂ। ਇਹਨੂੰ ਆਪਣਾ ਖੜਾ ਪਾ ਰਿਹਾ ਨਾ ਭਜਾ ਪਾ ਰਿਹਾ। ਇਹਨੂੰ ਥੋੜ੍ਹਾ ਜਿਹਾ ਮੈਂ ਭਜਾਉਂਦਾ ਹੁਣ।
ਪਹਿਲਾਂ ਨਵਾ ਦੇਵਾਂ ਮੈਨੂੰ ਮਾੜਾ ਜਿਹਾ।
ਨਵਾਉਣ ਨਵੂਣ ਵਾਲਾ ਕੰਮ ਰਹਿਣ ਦੇ ਤੂੰ, ਟਾਈਮ ਬਹੁਤ ਘੱਟ ਆ ਆਪਣੇ ਕੋਲੇ।
ਟਾਈਮ ਕਿੱਥੇ ਘੱਟ ਆ, 5 ਮਿੰਟ 'ਚ ਤਾਂ ਵਿਚਾਰੀ ਨਹਾਤੀ ਜਾਂਦੀ ਹੈ।
3:45 ਹੋ ਗਏ ਆ।
ਫਿਰ ਥੋੜਾ ਮੱਛਰ ਜਾਂਦੀ ਹੈ ਨਾ ਨਹਾ ਕੇ, ਥੋੜਾ ਇਹਨੂੰ ਰਿਲੈਕਸ। ਪਤਾ ਉਹ ਗੰਦੀ ਹੋ ਗਈ ਉਹ ਨਾ ਬਾਹਰ ਮਿੱਟੀ ਕਰਕੇ। ਓਏ ਓਏ, ਬਾਹਰ ਜਾਂਦੀ ਆ ਨਾ ਤਾਂ ਸਰੀਆਂ ਦੇ ਵਿੱਚ ਜਾ ਕੇ ਬਹਿੰਦੀ ਉਹਨਾਂ ਦੀਆਂ ਇੱਟਾਂ 'ਚ।
ਤੇ ਜੇ ਹੁਣ ਇਹ ਨਵਾ ਤਾ ਤੇ ਉੱਥੇ ਘੱਟਾ ਮਿੱਟੀ ਦੇ ਵਿੱਚ ਗੰਦੀ ਹੋ ਜਾਣਾ ਇਹਨੇ।
ਜਾਣਾ ਹੀ ਨਹੀਂ ਪਿੱਛੇ, ਇੱਧਰ ਬਾਹਰ ਭਜਾ ਲਓ।
ਇੱਥੇ ਤਾਂ ਜਗ੍ਹਾ ਹੀ ਨਹੀਂ ਹੈਗੀ ਭਜਾਉਣ ਦੀ, ਪਿੱਛੇ ਹੀ ਜਗ੍ਹਾ ਆ।
ਚੱਲ ਫਿਰ ਪਹਿਲਾਂ ਭਜਾ ਲਓ, ਫਿਰ ਨਵਾ ਦਾਂਗੀ ਮੈਂ।
ਪਹਿਲਾਂ ਭਜਾ ਲੈਂਦੇ ਹਾਂ, ਫਿਰ ਨਵਾ ਦੀ।
ਹਾਂ ਚਲ ਜਾਓ ਫਿਰ, ਸ਼ਾਬਾਸ਼ ਦੋਵੇਂ ਜਾਣੇ।
ਇੱਧਰ ਚੱਲ ਰਿਹਾ ਕੰਮ ਕਾਰ। ਚਲੋ ਕੋਕੋ ਭੱਜੀਏ ਆਪਣੀ ਮਸਤੀ 'ਚ।
ਉਹਨੇ ਪਤਾ ਕਿੱਥੇ ਜਾਣਾ ਉੱਧਰ ਦੇਖੋ।
ਪਾਗਲ ਆ ਪਾਗਲ।
ਥੱਲੇ ਥੋੜਾ ਡਿੱਗੂਗੀ।
ਥੱਲੇ ਨਹੀਂ ਡਿੱਗਦੀ, ਏਡੀ ਸਿਆਣੀ ਆ। ਉੱਥੇ ਜਾ ਕੇ ਨਾ ਖੜ ਜਾਂਦੀ ਆ ਤੇ ਥੱਲੇ ਨੂੰ ਦੇਖਦੀ ਰਹਿੰਦੀ ਆ, ਪਰ ਥੱਲੇ ਨਹੀਂ ਜਾਂਦੀ, ਬਹੁਤ ਸਿਆਣੀ ਆ ਇਹ। ਸਰੀਏ 'ਚ ਨਾ ਵੱਜੀ ਬੋਲੀ।
ਜੇ ਮੈਂ ਵੱਜ ਗਿਆ ਫੇਰ?
ਤੁਸੀਂ ਤਾਂ ਵੱਡੇ ਹੋ ਨਾ, ਤੁਹਾਡੀ ਤਾਂ ਪੈਰ ਆਉਂਦਾ, ਉਹਦਾ ਤਾਂ ਮੂੰਹ ਵੀ ਉੱਥੇ ਤੱਕ ਹੀ ਆਉਂਦਾ ਹੈ। ਹੋ ਜਾ ਗੰਦੀ, ਇੱਕੋ ਵਾਰੀ ਮੈਂ ਨਵਾਉਣੀ ਆ। ਉਹ
ਹਾਂ ਕੋਕੋ ਨਾਲੀ ਸ਼ਾਬਾਸ਼। ਇਹਨੂੰ ਕੀ ਹੋ ਗਿਆ?
ਹਟਾ ਲਓ ਯਾਰ ਪੈਰ ਉਹਨੂੰ, ਵਿਚਾਰੀ ਖਿੱਚਦੀ ਪਈ ਆ ਹਨਾ। ਖਿੱਚਦਾ ਪਿਆ ਕੋਕੋ? ਕੀ ਹੋਇਆ ਜੀ? ਪੈਰ ਨਹੀਂ ਹਟਾਉਂਦਾ ਵਾ ਪਿੱਛੇ? ਹਟਾਓ ਯਾਰ ਪੈਰ ਪਿੱਛੇ ਹਟਾਓ, ਵਿਚਾਰੀ ਖਿੱਚਦੀ ਪਈ। ਕੱਢ ਵੀ ਲਾਏ ਨਾ 2 ਦਿਨ, 2 ਦਿਨ ਹੀ ਹੋਇਆ ਹਜੇ ਲਿਆਂਦਿਆਂ ਨੂੰ।
ਹਾਂ, ਛਿੱਤਰਾਂ ਦੀ ਘਾਟ ਹੈ ਇਹਨੂੰ।
ਸਹੀ ਗੱਲ ਹੈ, ਇਹਨੂੰ ਸ਼ਿਕਾਰ ਕਰਦੀ ਆ।
ਆਪਾਂ ਹੋ ਗਏ ਆ ਤਿਆਰ, 5-10 ਮਿੰਟ ਤੱਕ ਗੱਡੀ ਆ ਜੂਗੀ, ਫਿਰ ਚੱਲਾਂਗੇ ਆਪਣੇ ਕੰਮਾਂ ਕਾਰਾਂ ਤੇ।
ਅੱਜ ਮੌਸਮ ਕਿੰਨਾ ਘੈਂਟ ਹੈ ਨਾ।
ਕੋਕੋ ਰਹਿ ਜੂਗਾ ਅੱਜ ਕੱਲਾ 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 ਅੱਜ।
ਆ ਜਾਣਾ ਉਹਨਾਂ ਨੇ 9 ਵਜੇ ਤੱਕ ਤਾਂ ਆ ਹੀ ਜਾਣਾ ਉਹਨਾਂ ਨੇ, ਅੰਕਲ ਉਹਨਾਂ ਨੇ।
ਕਿੰਨੇ? ਹਾਂ, ਉਹ ਸ਼ਾਮ ਤੱਕ ਆ ਜਾਣਗੇ ਥੱਲੇ ਜਿਹੜੇ ਉਹਨਾਂ ਦੇ ਨਾ, ਸ਼ਾਮ ਤੱਕ ਆ ਜਾਣਗੇ 9 ਕੁ ਵਜੇ ਤੱਕ। ਤੇ ਅੱਜ ਸ਼ੁੱਕਰਵਾਰ ਹੈ, ਮੌਸਮ ਇੰਨਾ ਵਧੀਆ, ਪਕੌੜੇ ਵਾਲਾ ਮੌਸਮ ਬਣਿਆ, ਜਾਣ ਦਾ ਜੀ ਨਹੀਂ ਕਰ ਰਿਹਾ ਕੰਮ ਤੇ।
ਨਾ ਜਾਓ।
ਇਹ ਨਵਾਂ ਨਵਾਂ ਕੰਮ ਆ, ਕਿਵੇਂ ਛੁੱਟੀਆਂ ਲੈ ਸਕਦੇ ਆ? ਅਗਲੇ ਕਹਿਣਗੇ
जब तेरे को पता था ये बात तो पहले वाली क्यों बोली?
ਫੀਲਿੰਗ ਨਹੀਂ ਬਤਾਣੀ ਕਿਆ, ਫੀਲਿੰਗ ਨਹੀਂ ਦੱਸਣੀ ਕਿ ਮੇਰਾ ਜੀ ਨਹੀਂ ਕਰ ਰਿਹਾ, ਭਾਵੇਂ ਮਨ ਨਹੀਂ ਕਰ, ਭਾਵੇਂ ਮਨਾ ਨਹੀਂ ਕਰ ਸਕਦੇ, ਜਾਣਾ ਪੈਣਾ।
ਮੈਂ ਕਹਿ ਰਹੀ ਹਾਂ ਚੱਲ ਜਾਓ।
ਫਿਰ ਕੱਲ੍ਹ ਨੂੰ ਛੁੱਟੀ ਆ, ਪਰਸੋਂ ਵੀ ਛੁੱਟੀ ਆ, ਉਦੋਂ ਵੀ ਇਹੋ ਜਿਹਾ ਮੌਸਮ ਰਿਹਾ ਤਾਂ ਪਕੌੜੇ ਬਣਾ ਕੇ ਖਾਵਾਂਗੇ।
ਸਭ
ਫਿਲਹਾਲ ਦਿਲ ਤੇ ਰੱਖ ਕੇ ਆਪਾਂ ਪੱਥਰ ਫੜਾਈ। ਪੱਥਰ ਕਿੱਥੇ ਆ?
ਗਮਲੇ ਪਏ ਨੇ, ਪੱਥਰ ਦਾ ਨਹੀਂ ਹੈਗਾ।
ਆਪਾਂ ਚੱਲਦੇ ਆ ਤੇ ਮਿਲਾਂਗੇ ਤੁਹਾਨੂੰ ਆਪਾਂ ਛੇਤੀ।
ਓਏ
ਆਹ ਦੇ ਭਾਂਡੇ 'ਚ ਮੂੰਹ ਮਾਰਦੀ ਆ ਉਹ।
ਉਹ ਭਾਵ ਮਾਰੇਗਾ ਹੀ। ਕਿੰਨਾ ਸੋਹਣਾ ਮੌਸਮ ਆ ਯਾਰ ਅੱਜ। ਤੈਨੂੰ ਮੈਂ ਇੱਕ ਨਿਊਜ਼ ਦਵਾਂ।
ਹੂੰ ਹੈ
ਉਹ ਯਾਰ ਚੱਕਰ ਇਹ ਆ ਕਿ ਮੈਨੂੰ ਕੱਲ ਮੇਰੀ ਛੁੱਟੀ ਨਹੀਂ ਹੈਗੀ, ਸੰਡੇ ਵੀ ਮੇਰੀ ਛੁੱਟੀ ਨਹੀਂ ਹੈਗੀ ਤੇ ਮੇਰਾ ਵੀਕਐਂਡ ਇਸ ਵਾਰ ਵੀਕਐਂਡ ਨਹੀਂ ਹੈਗਾ। ਮੇਰਾ ਵੀਕ ਔਨ ਹੀ ਹੈ ਕੰਟੀਨਿਊਸਲੀ।
ਕੱਲ੍ਹ ਵਾਲਾ ਨੂੰ
ਇਹ ਮੈਨੂੰ ਹੁਣੇ ਦੱਸਿਆ ਸੀ ਸਰ ਨੇ, ਤਾਂ ਮੈਨੂੰ ਬਹੁਤ ਜ਼ਿਆਦਾ ਦੁੱਖ ਲੱਗਾ। ਬਟ ਇਹ ਦੁੱਖ ਵਾਲੀ ਗੱਲ ਆ, ਖੁਸ਼ੀ ਵਾਲੀ ਗੱਲ ਇਹ ਆ ਕਿ ਉਹ ਪੇ ਆਊਟ ਆ, ਇਸ ਲਈ ਥੋੜ੍ਹਾ ਜਿਹਾ ਹੌਸਲਾ ਮਿਲ ਰਿਹਾ, ਚੱਲ ਕਰ ਪੈਸੇ ਮਿਲ ਜਾਣਗੇ। ਪਰ ਛੁੱਟੀ ਹੋਈ ਚਾਹੀਦੀ ਹੈ ਮੈਨੂੰ, ਪੈਸੇ ਚਾਹੀਦੇ ਹੀ ਨਹੀਂ। ਸੈਟਰਡੇ ਸੰਡੇ ਦੀ ਛੁੱਟੀ ਹੀ ਚਾਹੀਦੀ ਹੈ ਯਾਰ। ਚਲੋ ਹੁਣ ਆਪਾਂ ਇਸ ਦੁੱਖ ਦੇ ਨਾਲ ਰੋਟੀ ਖਾਣ ਚੱਲੀਏ ਦੋਵੇਂ ਜਾਣੇ। ਤੁਸੀਂ ਘਰੇ ਰਹੋਗੇ, ਮੈਂ ਆਫਿਸ। ਭੁੱਖ ਲੱਗੀ ਹੈ ਮੁਝੇ ਬਹੁਤ ਜ਼ਿਆਦਾ। ਨਾ ਤੁਸੀਂ ਰਿਪਲਾਈ ਕਰੋ ਯਾਰ।
ਮੇਰੇ ਸਰ ਦਾ ਵੀ ਮੈਸੇਜ ਆ, ਮੈਨੂੰ ਨਹੀਂ ਕੀਤਾ।
ਫੇਰ ਬਹੁਤ ਵਧੀਆ ਕੰਮ ਕੀਤਾ ਇਹ।
ਤੂੰ ਕੀ ਚੀਜ਼ ਹੈ? ਉਹ ਯਾਰ, ਮੈਨੂੰ ਨੋਟੀਫਿਕੇਸ਼ਨ ਨਹੀਂ ਆ ਰਿਹਾ।
ਹੁਣ ਸਾਡੇ ਡੱਬੇ ਗਿਣਿਓ ਕਿੰਨੇ ਆ। ਫਸਟ ਪਪੀਤੇ ਵਾਲਾ, ਪੂਰਾ ਮੇਜ਼ ਭਰ ਜਾਏਗਾ।
ਐਨਕ ਵਾਲਾ।
ਇਹ ਰੋਟੀ ਵਾਲਾ।
ਡੱਬੇ ਗਿਣਨ ਨੂੰ ਕਿਹਾ ਸੀਗਾ, ਇੱਕ ਰੋਟੀ ਵਾਲੇ ਥੋੜਾ ਕਿਹਾ ਸੀ।
ਇਹ ਸਾਡੀ ਸਬਜ਼ੀ, ਇਹ ਸਾਡਾ ਦਹੀਂ, ਇਹ ਸਾਡੀ ਘੀਆ, ਬਸ ਇੰਨਾ ਹੀ ਸੀ। ਇਹ ਸਾਡਾ ਚਮਚਾ, ਦੂਜਾ ਵੀ ਹੋਏਗਾ, ਫੋਕ ਵੀ।
ਵਿੱਚ ਆ।
ਇਹਦੇ ਵਿੱਚ ਰੱਖਤਾ ਸੀਗਾ। ਇੰਨੇ ਅਕਲਮੰਦ ਨਹੀਂ ਹੋ ਤੁਸੀਂ। ਲੋ ਵੀ ਖਾਈਏ ਰੋਟੀ।
ਸੋ ਰੋਟੀ ਆਪਣੀ ਤਿਆਰ ਆ। ਰੋਟੀ ਗਰਮ ਕਰਨ ਦਾ ਜੁਗਾੜ ਨਹੀਂ ਹੈਗਾ ਯਾਰ ਇੱਥੇ ਕਿਤੇ।
ਹੋਰ ਯਾਰ, ਇੱਥੇ ਹੈ ਨਹੀਂ ਹੈ।
ਚਲੋ ਖੈਰ, ਰੋਟੀ ਹੈਗੀ ਆ ਨਾ।
ਪਤਾ ਕੀ ਆ, ਆਪਣੀ ਸਿਹਤ ਦਾ ਰੱਖਣਾ ਚਾਹੀਦਾ ਆ ਖਿਆਲ, ਇਸ ਲਈ ਪ੍ਰੋਪਰ ਮੀਲ ਚਾਹੀਦਾ ਆ। ਖਾਓ।
ਸਬਜ਼ੀ ਆਲੂ ਵਾਲੀ, ਇਹ ਕੀ ਆ ਪਰਸੋਂ ਵਾਲਾ, ਇਹ ਦਹੀਂ ਕਿ ਰਾਇਤਾ
ਦਹੀਂ।
ਤੇ ਆ ਪਪੀਤਾ।
ਵਧੀਆ ਮੀਲ ਖਾਓ, ਵਧੀਆ ਰੋਟੀ ਪਾਣੀ ਖਾਓ ਸਾਰੇ ਜਾਣੇ, ਠੀਕ ਹੈ ਨਾ?
ਸਵਾਦ ਆ ਠੰਡੀ ਰੋਟੀ।
ਵਾਹ ਵਾਹ। ਮੇਰਾ ਸੀਟ ਤੇ ਬਹਿਣਾ ਭਾਰੀ ਹੋ ਗਿਆ ਸੀ, ਮੇਰੀਆਂ ਅੱਖਾਂ ਮੂਹਰੇ ਆਲੂ ਪਕੌੜੇ ਆ ਰਹੇ ਸੀ।
ਮੈਂ ਤੈਨੂੰ ਦੱਸਾਂ, ਜਦੋਂ ਤੂੰ ਮੈਨੂੰ ਮੈਸੇਜ ਕੀਤਾ ਭੁੱਖ ਮੈਨੂੰ ਦੇਖਿਆ ਨਹੀਂ ਗਾ ਮੈਸੇਜ, ਉੱਦਾਂ ਹੀ ਮੈਨੂੰ ਭੁੱਖ ਲੱਗ ਗਈ ਸੀ ਬੜੀ ਛੇਤੀ 8 ਕੁ ਵਜੇ। ਪਰ ਮੈਸੇਜ ਮੈਂ ਕੰਮ ਦੇ ਸਿਲਸਿਲੇ 'ਚ ਦੇਖ ਨਹੀਂ ਸਕਿਆ, ਇਸ ਕਰਕੇ ਨਾ।
ਓ ਹੋ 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 ਹੋ। ਇੱਧਰ ਖੜੇ ਹੋਇਓ। ਨਹੀਂ ਨਹੀਂ, ਮੈਂ ਫੋਟੋ ਨਹੀਂ ਖਿੱਚਣੀ ਸੀ, ਜ਼ਿਆਦਾ ਹੁਸ਼ਿਆਰੀ ਮਾਰਨ ਦੀ ਲੋੜ ਨਹੀਂ। ਉੱਦਾਂ ਹੀ ਕਿਹਾ ਸੀ ਪੜ੍ਹਨ ਨੂੰ। ਮੈਂ ਵੀ ਕੱਲ੍ਹ ਇੱਦਾਂ ਹੀ ਹੱਥ ਲਾ ਕੇ ਦੇਖਿਆ, ਮੈਂ ਕਿਹਾ ਹੈ ਕੀ ਹੈ ਇਹ। ਸਾਰਿਆਂ ਦੇ ਦਿਲਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਆ, ਕਿਉਂਕਿ ਅੱਗੇ ਦੋ ਛੁੱਟੀਆਂ ਆ ਰਹੀਆਂ ਨੇ। ਤੇ ਮੈਨੂੰ ਸਭ ਤੋਂ ਗੰਦਾ ਦਰਵਾਜ਼ਾ ਲੱਗਦਾ ਹੈ। ਖੁਸ਼ੀ ਦਾ ਮਾਹੌਲ, ਖੁਸ਼ੀ ਦਾ ਮਾਹੌਲ ਸਾਰੇ ਪਾਸੇ, ਕਿਉਂਕਿ ਅੱਜ ਤੋਂ ਵੀਕਐਂਡ ਸ਼ੁਰੂ ਹੋ ਗਿਆ ਹੈ।
ਮੇਰਾ ਗੁੱਡੂ ਛੋਨਾ ਬੱਚਾ। ਓਏ ਹੋਏ, ਛੁੱਛੂ ਕਰਤਾ, ਛੁੱਛੂ ਛੁੱਛੂ ਕਰਤਾ ਤੂੰ, ਛੁੱਛੂ। ਓਏ ਓ, ਰੁਕ ਜਾ।
ਮਾਰਤੇ ਨੋ।
ਸਵੇਰ ਦੇ 4 ਵਜੇ ਆ, ਕਿਉਂ ਤੂੰ ਲੋਕੀ ਉਠਾਈ ਜਾਂਦੀ ਹੈ? ਹੈਂ ਕੋਕੋ, ਆ ਜਾ ਇੱਧਰ ਆ।
ਕੁਛ ਤਾਂ ਦਿਲੇ।
ਹਾਂ ਦੱਸ ਹੁਣ ਕੀ ਚੱਕਰ ਹੈ ਤੈਨੂੰ? ਹੈਂ? ਸੋ ਜੀ ਆਪਾਂ ਪਹੁੰਚ ਗਿਆ ਘਰੇ ਤੇ ਇੱਥੇ ਕਰਦੇ ਵਲੋਗ ਦਾ ਅੰਤ। ਕੁਝ ਵੀ ਚੰਗਾ ਲੱਗਿਆ ਤਾਂ ਲਾਈਕ ਕਰੋ, ਸ਼ੇਅਰ ਕਰਿਓ ਬਈ, ਕਮੈਂਟ ਕਰ ਦਿਓ। ਮਿਲਦੇ ਹਾਂ ਨਵੇਂ ਦਿਨ ਦੇ ਵਿੱਚ ਨਵੇਂ ਵਲੋਗ ਦੇ ਵਿੱਚ, ਤਦ ਤੱਕ ਲਈ ਤੁਹਾਨੂੰ ਸਾਰਿਆਂ ਨੂੰ। ਹਾਂ ਪੁੱਤ, ਕੀ ਹੋਇਆ? ਹਾਂ, ਸਤਿ ਸ਼੍ਰੀ ਅਕਾਲ ਬੁਲਾ ਦੇ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ।
ਆ ਕੀ ਮੰਮੀ?
ਉਦੋਂ ਤੱਕ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਆ ਵੀ ਨਵਾਂ ਕੱਢ ਲਿਆ। ਕੁਛ ਤਾਂ ਕੀਤਾ ਆ ਮੰਮੀ ਨੇ।
ਸਫਾਈ ਮਹਿਕਮਾ ਸ਼ੁਰੂ ਹੋ ਗਿਆ ਕੰਮ। ਅੱਜ ਤਾਂ ਛੁੱਟੀ ਹੈ ਯਾਰ, ਬਾਅਦ ਚ ਕਰ ਲਾਂਗੇ।
ਯਾਰ ਚਿੱਪ ਚਿੱਪ ਫਰਿੱਜ ਨਹੀਂ ਹੋਣੀ ਚਾਹੀਦੀ, ਪਤਾ ਨਹੀਂ ਕੀ ਖੁੱਲਿਆ, ਮੈਨੂੰ ਸਮਝ ਆ ਨਹੀਂ ਰਿਹਾ।